ਮੇਰੇ ਲਾਗੋਂ ਦੀ ਲੰਘ ਕੇ ਗਈ ਹੈ।
ਤੁਹਾਡੇ ਜਮਾਂ ਕੋਲ ਦੀ ਲੰਘੀ?
ਹਾਂਜੀ, ਮੇਰੇ ਜਮਾਂ ਕੋਲ ਦੀ ਲੱਗੀ।
ਤੁਸੀਂ ਵੀ ਇੱਕ ਵਾਰ ਤਾਂ ਡਰ ਗਏ ਹੋ ਕਿ ਉਹ ਸਾਰਾ ਪਿੰਡ ਡਰ ਗਿਆ ਹੋਊ?
ਨਹੀਂ ਜੀ, ਮੈਨੂੰ ਕੋਈ ਡਰ ਡੁਰ ਨਹੀਂ ਆਇਆ। ਮੈਂ ਰੌਲਾ ਪਾਇਆ, ਮੈਂ ਕਿਹਾ ਤੁਹਾਡੀਆਂ ਬੱਤੀਆਂ ਜਿਹਦੀਆਂ ਜਗਦੀਆਂ ਬੁਝਾ ਦਿਓ। ਜੇ ਜੋ ਇਹਦੀ ਘੂਕ ਆਉਂਦੀ ਸੀ ਤਾਂ ਜਹਾਜ਼ ਆਉਂਦਾ।
ਕੂਕ ਪੂਰੀ ਜਿਵੇਂ ਜਹਾਜ਼ ਚੱਲਦਾ।
ਹਾਂਜੀ ਹਾਂਜੀ।
ਸਾਡੇ ਨਾਲ ਜਿਹੜੇ ਘਰ ਦੇ ਵਿੱਚ ਡਿੱਗਿਆ ਉਹਨਾਂ ਦੇ ਗੁਆਂਢੀ ਬਿਲਕੁਲ ਨਾਲ ਵਾਲੇ ਘਰ ਦੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਇਹ ਦੇਖੋ, ਦੱਸਿਓ ਆਪਣਾ ਕਿੰਨੇ ਕੁ ਵਜੇ ਦੀ ਘਟਨਾ ਇਹ, ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਜੀ 5 ਵਜੇ ਦਾ ਸਮਾਂ ਸੀ।
ਸਵੇਰੇ?
ਹਾਂਜੀ। ਤੇ ਆਪਾਂ ਥੱਲੇ ਆਉਣ ਡੇ ਹਾਂ ਕੋਠੇ ਥੱਲੇ, ਮੈਂ ਕੋਠੇ ਸੁੱਤਾ ਹਾਂ, ਕੋਠੇ ਥੱਲੇ ਆਉਣ ਡਿਆ। ਪਹਿਲੋਂ ਮੈਂ ਤੇ ਇਬਾਦਤ ਕਰਨ ਚੱਲਿਆ ਥੱਲੇ ਚਰਚ ਦੇ ਵਿੱਚ। ਉਹ ਮੁੜ ਕੇ ਜਦੋਂ ਫਾਇਰ ਹੋਇਆ ਤੇ ਮੈਂ ਕੋਠੇ 'ਤੇ ਚੜ੍ਹਿਆ, ਬੱਚੇ ਨੂੰ ਮੈਂ ਉਠਾ ਦਈਏ, ਤੇ ਮੁੜ ਕੇ ਇੱਕਦਮ ਹੀ ਉਹ ਜਹਾਜੀ ਜਿਹੀ ਆਈ ਤੇ ਸਾਡੇ ਲਾਗੋਂ ਹੀ ਲੰਘ ਕੇ ਗਈ, ਨਾਲ ਹੀ ਮੇਰੇ ਡਿੱਗ ਪਈ ਆ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਇੱਕ ਕੋਠੇ ਦੇ ਉੱਤੇ ਸਾਂ। ਹਾਂਜੀ।
ਤੁਸੀਂ ਜਮਾਂ ਅੱਖੀਂ ਦੇਖੀ?
ਹਾਂਜੀ, ਅਸੀਂ ਅੱਖੀਂ ਵੇਖੀ ਜੀ। ਮੈਂ ਫੇਰ ਹੀ ਰੌਲਾ ਪਾਇਆ ਬੱਚਿਆਂ ਨੂੰ, ਆਂਢੀਆਂ ਗੁਆਂਢੀਆਂ ਨੂੰ ਦੱਸਿਆ ਵੀ ਬਾਹਰ ਆ ਜਾਓ, ਅੱਗ ਬਹੁਤ ਤੇਜ਼ ਲੱਗ ਗਈ ਆ ਕਿਤੇ ਦੂਜਿਆਂ ਦਾ।
ਅੱਛਾ, ਡਿੱਗ ਕੇ ਅੱਗ ਲੱਗੀ ਕਿ ਪਹਿਲਾਂ ਹੀ ਅੱਗ ਲੱਗੀ ਹੋਈ ਸੀ?
ਨਹੀਂ ਜੀ, ਇਹ ਪਹਿਲੋਂ ਨਹੀਂ ਡਿੱਗੀ, ਇਹ ਪਹਿਲੋਂ ਡਿੱਗੀ ਆ ਤੇ ਫੇਰ ਇਹ ਅੱਗ ਲੱਗੀ ਵੈਸੇ।
ਅੱਛਾ, ਤੇ ਕੋਈ ਖੜਕਾ ਖੁੜਕਾ ਕਿੰਨਾ ਕੁ ਹੋਇਆ?
ਹਾਂਜੀ। ਖੜਕਾ ਖੁੜਕਾ ਨਹੀਂ ਜੀ ਕੋਈ ਆਮ ਹੋਇਆ, ਤੇ ਅੱਗ ਹੀ ਅਸੀਂ ਵੇਖੀ ਆ।
ਹੂੰ ਹੂੰ। ਤੇ ਇੱਥੇ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਉਦੋਂ?
ਨਹੀਂ ਵੇਖੋ, ਉਸ ਟਾਈਮ ਦੇ ਮੌਜੂਦਾ ਦਾ ਕੀ ਪਤਾ ਕੌਣ ਕੌਣ ਸੀਗਾ।
ਹੂੰ ਹੂੰ।
ਮੈਂ ਤਾਂ
ਦਵਿੰਦਰ, ਨਾਲ ਨਾਲ ਮੈਂ ਕਹਿੰਦਾ ਦਿਖਾਈ ਵੀ ਜਾਓ ਤੁਸੀਂ, ਨਾਲ ਨਾਲ ਗੱਲਬਾਤ ਵੀ ਕਰੀ ਜਾਵਾਂਗੇ। ਅੱਛਾ, ਘਰ ਦੇ ਵਿੱਚ ਹੀ ਸਾਰੇ ਹੋਣਗੇ ਜਦੋਂ ਇਹ ਸਾਰਾ ਹੋਇਆ?
ਹਾਂਜੀ, ਘਰ ਦੇ ਵਿੱਚ ਉਹਨਾਂ ਦੇ ਡੰਗਰਾਂ ਦਾ।
ਕਿਉਂਕਿ 5 ਵਜੇ ਤਾਂ ਸਵੇਰੇ ਦੇਖੋ ਚਾਨਣ ਚੜ੍ਹ ਜਾਂਦਾ, ਪਿੰਡ ਤਾਂ ਵੈਸੇ ਵੀ ਉੱਠ ਜਾਂਦੇ ਨੇ ਸਾਰੇ ਲੋਕ।
ਹਾਂਜੀ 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 ਹਾਂਜੀ, ਉੱਠੇ ਸੀ ਜੀ।
ਹੂੰ
ਗੁਰਦੁਆਰੇ ਇਬਾਦਤ ਹੋਣ ਡਈ ਸੀ, ਮੈਂ ਵੀ ਉੱਠ ਕੇ ਇਹ ਚਰਚ ਦੇ ਵਿੱਚ ਇਬਾਦਤ ਕਰਨ ਲੱਗਾ ਸੀਗਾ ਤੇ ਇਹ ਫਿਰ ਵਾਕਾ ਹੋਇਆ।
ਹੂੰ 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 ਹੂੰ। ਅੱਛਾ, ਕਿਵੇਂ ਦੀ ਲੱਗ ਰਹੀ ਸੀ ਜਦੋਂ ਆਹ ਅਸਮਾਨ ਦੇ ਵਿੱਚੋਂ ਆ ਰਹੀ ਸੀ, ਕਿਹੋ ਜਿਹਾ ਉਹ ਅਨੁਭਵ ਸੀ, ਸਾਨੂੰ ਉਹ ਦੱਸੋ ਮਾੜਾ ਜਿਹਾ।
ਹਾਂਜੀ। ਉਹ ਇਹ ਜਹਾਜੀ ਜਾਪਦੀ ਸੀ, ਜਹਾਜੀ ਜਹਾਜੀ ਜਾਪਦੀ ਸੀ, ਹੋਰ ਕੁਛ ਨਹੀਂ ਇਹਦੇ ਵਿੱਚ ਕੋਈ, ਨਾ ਕੋਈ ਚਮਕਾਰਾ, ਨਾ ਕੋਈ ਲੈਣਾ ਨਾ ਕੋਈ ਦੇਣਾ।
ਹੂੰ ਹੂੰ ਹੂੰ।
ਤੇ ਇਹ ਉਸ ਜਹਾਜੀ ਡੀ ਆਈ, ਹੋਰ ਇਹਦਾ ਵਿੱਚ ਕੁਛ ਨਹੀਂ ਮਿਲ ਹੋਇਆ।
ਆ ਜਾਓ ਇੱਧਰ, ਆ ਜਾਓ, ਇੱਧਰ ਆ ਜਾਓ। ਅੱਛਾ, ਤੇ ਆ ਕੇ ਨਾਲ ਦੀ ਨਾਲ ਬਸ ਇੱਥੇ ਅੱਗ ਪੈ ਗਈ ਨਾਲ।
ਹਾਂਜੀ, ਇੱਥੇ ਅੱਗ ਦਾ ਧਮਾਕਾ ਹੀ ਮੁੜ ਕੇ ਨਿਕਲਿਆ ਬਸ, ਹੋਰ ਕੁਛ ਨਹੀਂ।
ਹੂੰ। ਉਹ ਜਿਹੜੀ ਇੱਕ ਵੀਡੀਓ ਵੀ ਆਈ ਆ, ਉਹ ਲੇਡੀ ਵੀ ਬਾਹਰ ਭੱਜੇ ਆਉਂਦੇ ਨੇ ਕਿ ਆਹ ਹੋ ਗਿਆ ਹਨਾ ਕੁਛ।
ਹਾਂ, ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਉਹ ਤੇ ਜੋ ਫਿਰ ਲੋਕਾਂ ਨੇ ਤਿਉਂ ਤਿਉਂ ਫਿਰ ਆਉਣਾ ਸੀ, ਤਿਉਂ ਤਿਉਂ ਵੇਖਣਾ ਸੀ ਤੇ ਦੱਸਣਾ ਸੀ ਵੀ ਆਹ ਹੋ ਗਿਆ, ਉਹ ਹੋ ਗਿਆ।
ਹੂੰ ਹੂੰ। ਅੱਛਾ, ਕੁਛ ਤੁਹਾਨੂੰ ਲੱਗਿਆ ਕਿ ਇਸ ਦੇ ਨਾਲ ਕੋਈ ਹੋਰ ਵੀ ਮਿਜ਼ਾਈਲ ਸੀ ਜਾਂ ਇਹ ਇਕੱਲੀ ਹਵਾ ਦੇ ਵਿੱਚ ਆ ਰਹੀ ਸੀ ਉਦੋਂ?
ਨਹੀਂ, ਜੋ ਇਕੱਲੀ ਜਹਾਜੀ ਆ ਰਹੀ ਸੀ।
ਹੂੰ ਹੂੰ।
ਹਾਂਜੀ।
ਕਿਉਂਕਿ ਵੈਸੇ ਤਾਂ ਕਿਹਾ ਜਾ ਰਿਹਾ ਕਿ ਭਾਰਤ ਦਾ ਜਿਹੜਾ ਸਿਸਟਮ ਹੈਗਾ ਅਸਮਾਨ ਦੇ ਵਿੱਚ ਹੀ ਖਤਮ ਕਰਨ ਵਾਲਾ, ਉਹ ਅਸਮਾਨ, ਉਹੀ ਗੱਲ ਹੋ ਸਕਦੀ ਹੈ ਕਿ ਅਸਮਾਨ ਦੇ ਵਿੱਚ ਇਸ ਨੂੰ ਖਤਮ ਕਰਤਾ ਹੋਣਾ, ਉਹ ਬਾਅਦ ਦੇ ਵਿੱਚ ਡਿੱਗ ਪਈ ਹੋਣੀ ਹੈ ਕਿਤੇ।
ਹੂੰ। ਹਾਂ, ਬਾਅਦ 'ਚ ਡਿੱਗ ਪਈ ਹੋਣੀ ਹੈ ਜੀ।
ਹੂੰ ਹੂੰ।
ਹਾਂਜੀ, ਜਿਹੜੀ ਉਹਦੀ ਤਾਕਤ ਹੋਊਗੀ ਉਹ ਜੇ ਉਹ ਖਤਮ ਹੋ ਗਈ ਹੋਣੀ ਹੈ ਤੇ ਇੱਥੇ ਆਣ ਕੇ ਡਿੱਗ ਪਈ।
ਉਹ ਖਤਮ ਹੋ ਗਈ ਹੋਣੀ ਹੈ। ਹੂੰ।
ਗੱਲ ਤੇ ਇਹ ਹੈ ਨਾ।
ਅੱਛਾ, ਜੋ ਤੁਸੀਂ ਦੇਖੀ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮਤਲਬ ਕੋਈ ਅੱਛਾ ਆਵਾਜ਼ ਵੀ ਆ ਰਹੀ ਸੀ ਜਦੋਂ ਚੱਲ ਰਹੀ ਸੀ, ਕੋਈ ਸ਼ੋਰ ਵੀ ਆਇਆ?
ਹਾਂਜੀ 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 ਹਾਂਜੀ, ਜੋ ਇਹਦੀ ਘੂਕ ਆਉਂਦੀ ਸੀ ਤਾਂ ਜਹਾਜ਼ ਆਉਂਦਾ।
ਅੱਛਾ, ਕੂਕ ਪੂਰੀ ਜਿਵੇਂ ਜਹਾਜ਼ ਚੱਲਦਾ।
ਹਾਂਜੀ ਹਾਂਜੀ, ਉਹ ਤਾਂ ਆਪਾਂ ਵੇਖੀ ਆ ਬਿਲਕੁਲ ਕਿ ਮੇਰੇ ਲਾਗੋਂ ਦੀ ਲੰਘ ਕੇ ਗਈ ਹੈ।
ਹੂੰ ਹੂੰ ਹੂੰ। ਅੱਛਾ, ਤੁਹਾਡੇ ਜਮਾਂ ਕੋਲ ਦੀ ਲੰਘੀ?
ਹਾਂਜੀ, ਮੇਰੇ ਜਮਾਂ ਕੋਲ ਦੀ ਲੱਗੀ ਆ।
ਕਿੰਨੀ ਕੁ ਉਚਾਈ ਤੇ ਸੀਗੀ ਜੀ?
ਇਹ ਜੀ ਹੁਣ ਥੋੜ੍ਹੀ ਜਿਹੀ ਉਚਾਈ ਤੇ ਸੀ ਵੈਸੇ, ਛੇਤੀ ਨਾਲ ਹੀ ਲਾਗੇ ਡਿੱਗ ਪਏ ਮੇਰੇ।
ਹੂੰ ਹੂੰ।
ਹਾਂਜੀ।
ਤੁਸੀਂ ਵੀ ਇੱਕ ਵਾਰ ਤਾਂ ਡਰ ਗਏ ਹੋ ਕਿ ਸਾਰਾ ਪਿੰਡ ਡਰ ਗਿਆ ਹੋਊ?
ਨਹੀਂ ਜੀ, ਮੈਨੂੰ ਕੋਈ ਡਰ ਡੁਰ ਨਹੀਂ ਆਇਆ ਤੇ ਮੈਂ ਤਾਂ ਕਿਉਂ ਇਹਨਾਂ ਵੇਖਣ ਜੂ ਡਿਆ ਹਾਂ ਤੇ ਮੈਨੂੰ ਫਿਰ ਕੋਈ ਡਰ ਤੇ ਨਹੀਂ ਲੱਗਾ ਵੀ।
ਹੂੰ ਹੂੰ। ਪਿੰਡ ਆਏ ਨੂੰ ਫਿਰ ਤੁਸੀਂ ਨਾਲ ਦੇ ਰੌਲਾ ਪਾਤਾ?
ਹਾਂਜੀ, ਮੈਂ ਲਾਗੇ ਸਾਡੇ ਗੁਆਂਢੀ ਹੈ, ਇਹਨਾਂ ਨੂੰ ਮੈਂ ਰੌਲਾ ਪਾਇਆ, ਮੈਂ ਕਿਹਾ ਤੁਹਾਡੀਆਂ ਬੱਤੀਆਂ ਜਿਹਦੀਆਂ ਜਗਦੀਆਂ ਬੁਝਾ ਦਿਓ।
ਹੂੰ। ਤਾਂ ਇਹ ਪਿੰਡ ਦੇ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਰਾਤ ਅਟੈਕ ਹੋਇਆ। ਤੁਸੀਂ ਦੇਖਿਓ ਕਿਸ ਪ੍ਰਕਾਰ ਭਿੱਟੇ ਵੱਢ ਦੇ ਵਿੱਚ ਉਹ ਪਦਾਰਥ ਜਿਹੜਾ ਡਿੱਗਿਆ, ਉਸ ਨੂੰ ਮਿਜ਼ਾਈਲ ਕਹਿ ਲਓ, ਰੋਕਟ ਕਹਿ ਲਓ। ਹਾਲਾਂਕਿ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੂਰੀ ਜਿਹੜੀ ਜਿਵੇਂ ਜਹਾਜ਼ ਚੱਲਦਾ ਹੁੰਦਾ ਉਸ ਹਿਸਾਬ ਦੀ ਸ਼ੂਕਦੀ ਹੋਈ ਆ ਰਹੀ ਸੀ, ਆਵਾਜ਼ ਵੀ ਆ ਰਹੀ ਸੀ ਤੇ ਥੱਲੇ ਡਿੱਗਣ ਸਾਰ ਇਸ ਨੂੰ ਅੱਗ ਲੱਗੀ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ।